ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ punjabtv24। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਪੁਲਿਸ ਦੇ ਨੌਜਵਾਨ ਦੇ ਨਾਲ, ਜੋ ਕਿ ਡਿਊਟੀ ਦੇ ਨਾਲ ਨਾਲ ਉਹਨਾਂ ਨੂੰ ਸਿੰਗਿੰਗ ਦਾ ਵੀ ਚਾਅ ਹੈ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਜੀ?
ਨਰਿੰਦਰ ਸਿੰਘ ਤਾਬੋ ਵਾਲੇ ਜੀ।
ਠੀਕ ਆ। ਜਿੱਦਾਂ ਕਿ ਤੁਸੀਂ ਡਿਊਟੀ ਦੇ ਨਾਲ ਨਾਲ ਤੁਸੀਂ ਆਪਣੀ ਸਿੰਗਿੰਗ ਵੀ ਰੈਗੂਲਰ ਰੱਖੀ ਆ। ਹਾਂਜੀ। ਤੇ ਇਹ ਤੁਹਾਨੂੰ ਚਾਅ ਕਦੋਂ ਆਇਆ ਸੀ?
ਇਹ ਜੀ ਮੈਂ ਕਾਫੀ ਦੇਰ ਦਾ, ਪਹਿਲਾਂ ਮੈਨੂੰ ਰਾਈਟਿੰਗ ਦਾ ਸ਼ੌਂਕ ਸੀ। ਉਹ ਰਾਈਟਿੰਗ ਕਰਦਾ ਕਰਦਾ ਨਾਲ ਫਿਰ ਹੁਣ ਮੈਂ ਸਿੰਗਿੰਗ ਦਾ ਵੀ ਨਾਲ ਕਰਨੇ।
ਠੀਕ ਆ। ਤੇ ਇਹ ਜੇ ਤੁਹਾਨੂੰ ਬਚਪਨ ਤੋਂ ਸ਼ੌਂਕ ਸੀ ਜਾਂ ਮਤਲਬ ਜਵਾਨੀ 'ਚ ਸ਼ੌਂਕ ਆਇਆ?
ਨਹੀਂ, ਮੈਂ ਮਤਲਬ ਜਵਾਨੀ ਵੇਲੇ ਕਹਿ ਸਕਦੇ ਹੋ, ਕਾਫੀ ਅੱਜ ਤੋਂ ਕਾਫੀ ਦੇਰ ਪਹਿਲਾਂ ਦੀ ਗੱਲ ਹੈ ਜਵਾਨੀ। ਮੈਂ ਲਿਖਦਾ ਲਿਖਦਾ ਫਿਰ ਆਪ ਨਾਲ ਤੇ ਚਲੋ ਮੈਂ ਕਿਹਾ ਗਾਣ 'ਚ ਵੀ ਆਪਾਂ ਥੋੜ੍ਹੀ ਜਿਹੀ ਪ੍ਰੈਕਟਿਸ ਕਰਕੇ ਵੇਖਦੇ ਹਾਂ। ਹਾਂਜੀ। ਇਸ ਕਰਕੇ ਫਿਰ ਮਾੜਾ ਮੋਟਾ ਗਾਣ ਵੱਲ ਵੀ ਵੇਖ ਲਿਆ ਜੀ।
ਮਤਲਬ ਕਿ ਤੁਹਾਡਾ ਹੁਨਰ ਜਿਹੜਾ ਅੰਦਰੋਂ ਜਾਗ ਗਿਆ ਸੀ।
ਹਾਂਜੀ, ਹਾਂਜੀ।
ਠੀਕ ਜੀ। ਹਾਂਜੀ। ਤੇ ਫਿਰ ਜਿੱਦਾਂ ਤੁਸੀਂ ਡਿਊਟੀ ਵੀ ਕਰਦੇ ਜੇ, ਤੁਸੀਂ ਸਿੰਗਿੰਗ ਵੀ ਕਰਦੇ ਜੇ, ਕੋਈ ਤੰਗੀ ਤੇ ਨਹੀਂ ਤੁਹਾਨੂੰ ਹੁੰਦੀ? ਦੋ ਦੋ ਕੰਮ ਤੁਸੀਂ ਇੱਕੋ ਵਾਰੀ ਕਰਦੇ ਜੇ?
ਨਹੀਂ ਜੀ, ਜਿਹੜਾ ਡਿਊਟੀ ਦਾ ਮੇਰਾ, ਜਿਹੜਾ ਮੇਰੀ ਜੌਬ ਆ, ਜਿਹੜੀ ਆਪਣੀ ਜਾਂ ਉਹਨੂੰ ਕਹਿ ਸਕਦੇ ਆ ਆਪਣਾ ਕਿੱਤਾ ਵਾ, ਇਹ ਜਿਹੜਾ ਸਿੰਗਿੰਗ ਦਾ ਕੰਮ ਇਹ ਮੈਂ ਜੇ ਆਪਣਾ ਸ਼ੌਂਕੀਆ ਤੌਰ ਤੇ ਕਰਦਾ, ਇਹਨੂੰ ਮੈਂ ਕਿੱਤੇ ਦੇ ਤੌਰ ਤੇ ਨਹੀਂ ਕਰਦਾ। ਹਾਂਜੀ। ਸਿਰਫ ਆਪਣੇ ਸ਼ੌਂਕ ਦੇ ਤੌਰ ਤੇ। ਜ਼ਿਆਦਾਤਰ ਮੈਂ ਧਾਰਮਿਕ ਜਾਂ ਆਪਣੇ ਪੁਲਿਸ ਮਹਿਕਮੇ ਦੇ ਗਾਣੇ ਬਣਾਏ ਆ ਜਾਂ ਧਾਰਮਿਕ ਵਗੈਰਾ ਜ਼ਿਆਦਾ ਕੀਤੇ।
ਠੀਕ ਆ। ਤੇ ਜਿੱਦਾਂ ਮਤਲਬ ਤੁਹਾਡੀ ਹੁਣ ਆਪਾਂ ਗੱਲਬਾਤ ਜਿੱਦਾਂ ਗੱਲ ਕਰਾਂਗੇ ਕਿ ਹੁਣ ਜਿੱਦਾਂ ਸਿੰਗਿੰਗ ਜਿੱਦਾਂ ਮਤਲਬ ਕਿ ਜ਼ਿਆਦਾ ਹੀ ਆ, ਲੋਕੀ ਜਿਹੜੇ ਮਤਲਬ ਕਿ ਆਪਣੀ ਜੌਬ ਛੱਡ ਕੇ ਸਿੰਗਿੰਗ ਵੱਲ ਤੁਰ ਪੈਂਦੇ ਆ। ਤੇ ਤੁਹਾਡਾ ਕੀ ਵਿਚਾਰ ਹੈ ਕਿ ਜਾਂ ਤੁਸੀਂ ਦੋਨਾਂ ਵਿੱਚੋਂ ਇੱਕ ਚੂਜ਼ ਜਿੱਦਾਂ ਆਪਾਂ ਕਰੋ ਜਾਂ ਫਿਰ ਤੁਸੀਂ ਦੋਨੇ ਰੈਗੂਲਰ ਰੱਖੋਗੇ?
ਨਹੀਂ ਜੀ, ਮੈਂ ਤਾਂ ਜੌਬ ਤੋਂ, ਮੈਂ ਪਹਿਲ ਤਾਂ ਜੌਬ ਹੀ ਆ ਮੇਰੀ, ਜੌਬ ਦੇ ਸਿਰ ਤੇ ਹੀ ਆ। ਚਲੋ ਜੋ ਵੀ ਆ ਮਹਾਰਾਜ ਦੀ ਮਿਹਰ ਨਾਲ ਇੱਥੋਂ ਤੱਕ ਪਹੁੰਚੇ ਆ। ਹਾਂਜੀ। ਤੇ ਇਹ ਆਪਣਾ ਸ਼ੌਂਕ ਆ, ਮੈਂ ਸ਼ੌਂਕੀਆ ਤੌਰ ਤੇ ਕਰਦਾ ਸਿੰਗਿੰਗ ਦਾ, ਉਹ ਮੈਂ ਕੋਈ ਪ੍ਰੋਫੈਸ਼ਨਲੀ ਨਹੀਂ ਕਰਦਾ।
ਠੀਕ। ਹਾਂਜੀ। ਤੇ ਤੁਹਾਡਾ ਨਵਾਂ ਵਗੈਰਾ ਕੋਈ ਗਾਣਾ ਆਉਣਾ ਜਾਂ ਕਿ ਨਹੀਂ?
ਨਵੇਂ ਮੇਰੇ ਕਾਫੀ ਜ਼ਿਆਦਾ ਧਾਰਮਿਕ ਇੱਕ ਦੋ ਆ ਰਹੇ ਨੇ। ਇੱਕ ਬਾਬਾ ਹਰੀ ਸਿੰਘ ਨਲੂਆ ਜੀ ਦੀ ਸ਼ਹਾਦਤ ਦਾ, ਉਹਨਾਂ ਦੀ ਬਹਾਦਰੀ ਦਾ ਪ੍ਰਤੀਕ ਨਵਾਂ ਗਾਣਾ ਆ ਰਿਹਾ। ਹਾਂਜੀ। ਇੱਕ ਹੋਰ ਪੰਜਾਬੀ Song ਵੀ ਆ ਰਿਹਾ। ਉਹ ਕਾਫੀ ਲੋਕਾਂ ਦੀ ਡਿਮਾਂਡ ਸੀ ਕਿ ਅੱਜ ਕੱਲ੍ਹ ਪੰਜਾਬੀ Song ਵੀ ਕੋਈ ਦਿਓ, ਤੁਸੀਂ ਧਾਰਮਿਕ ਹੀ ਜ਼ਿਆਦਾ ਕਰਦੇ ਹੋ। ਇਸ ਕਰਕੇ ਮੈਂ ਇੱਕ ਪੰਜਾਬੀ Song ਵੀ ਬਣਾ ਰਿਹਾ।
ਠੀਕ, ਠੀਕ। ਤੇ ਕਦੋਂ ਤੱਕ ਆਉਣਗੇ?
ਇਹ ਸ਼ਾਇਦ ਮਹੀਨੇ ਕੁ ਤੱਕ ਤੇ ਜਿਹੜਾ ਬਾਬਾ ਹਰੀ ਸਿੰਘ ਨਲੂਆ ਜੀ ਦਾ ਤੇ ਮੈਂ ਕਰ ਦੇਣਾ, ਤੇ ਪੰਜਾਬੀ ਜਿਹੜਾ ਜੀ ਠਹਿਰ ਕੇ ਆਵੇਗਾ।
ਠੀਕ, ਠੀਕ ਜੀ। ਤੇ ਜੇ ਤੁਸੀਂ ਸਾਨੂੰ ਇੱਕ ਵਾਰੀ ਸੁਣਾ ਕੇ ਕੁਝ ਦੱਸ ਦਿਓ ਤੇ।
ਕਿਹੜਾ ਸੁਣਾਵਾਂ ਜੀ?
ਜੋ ਮਰਜ਼ੀ, ਜੋ ਤੁਹਾਨੂੰ ਵਧੀਆ ਲੱਗਦਾ।
ਚਲੋ, ਮੇਰਾ ਨਾ ਨਵਾਂ ਆ ਰਿਹਾ ਪੰਜਾਬੀ Song, ਉਹਦਾ ਮੈਂ ਤੁਹਾਨੂੰ ਇੱਕ ਮੁਖੜਾ ਜਿਹਾ ਸੁਣਾ ਕੇ ਦੱਸਦਾ।
ਠੀਕ ਹੈ।
ਉਹ ਕਦੇ ਗੱਲ ਨਾ ਮੈਂ ਕਿਸੇ ਦੀ ਸਹਾਰੀ ਨੀ, ਮੈਨੂੰ ਜਾਨ ਨਾਲੋਂ ਅਣਖ ਪਿਆਰੀ ਨੀ। ਕਦੇ ਗੱਲ ਨਾ ਮੈਂ ਕਿਸੇ ਦੀ ਸਹਾਰੀ ਨੀ, ਮੈਨੂੰ ਜਾਨ ਨਾਲੋਂ ਅਣਖ ਪਿਆਰੀ ਨੀ।
ਪਹਿਲ ਕਰਨੀ ਨਾ ਸਿੱਖੀ ਕਦੇ ਜੱਟ ਨੇ, ਔਣ ਚੜ੍ਹ ਕੇ ਜੋ ਨਹੀਂ ਓ ਛੱਡਣੇ। ਰਹੀ ਕਿਰਪਾ ਜੇ ਮੇਰੇ ਉੱਤੇ ਰੱਬ ਦੀ, ਨੀ ਮੈਂ ਬੜਿਆਂ ਦੇ ਚਿੱਬ ਕੱਢਣੇ। ਰਹੀ ਕਿਰਪਾ ਜੇ ਮੇਰੇ ਉੱਤੇ ਦਾਤੇ ਦੀ, ਨੀ ਹਾਲੇ ਬੜਿਆਂ ਦੇ ਚਿੱਬ ਕੱਢਣੇ। ਇਹ ਪੰਜਾਬੀ ਸੌਂਗ ਮੇਰਾ ਨਵਾਂ ਆ ਰਿਹਾ ਜੀ।
ਠੀਕ ਆ।
ਹਾਂ, ਤੇ ਉਮੀਦ ਹੈ ਵੀ ਬਹੁਤ ਪਿਆਰ ਦੇਣਗੇ ਲੋਕ, ਸਤਿਕਾਰ ਦੇਣਗੇ ਜਿੱਦਾਂ ਪਹਿਲਾਂ ਦਿੰਦੇ ਰਹੇ।
ਹਾਂਜੀ, ਤੁਹਾਡੀ ਆਵਾਜ਼ ਵੀ, ਤੁਹਾਡੀ ਇੰਨਾ ਆਵਾਜ਼ ਦੇ ਵਿੱਚ ਕਿੰਨਾ ਜ਼ਿਆਦਾ ਹੁਨਰ ਆ ਤੇ ਗਾਣੇ ਨੂੰ ਤਾਂ ਬਹੁਤ ਜ਼ਿਆਦਾ ਪਿਆਰ ਤੇ ਆਪੇ ਮਿਲਣਾ ਆ, ਕਿਉਂਕਿ ਤੁਸੀਂ ਗਾਣੇ ਦੇ ਵਿੱਚ ਕਿੰਨੇ ਵਧੀਆ ਸ਼ਬਦ ਦੱਸੇ ਨੇ।
ਹਾਂਜੀ, ਮੈਂ ਜ਼ਿਆਦਾਤਰ ਮੈਨੂੰ ਇਹੋ ਹੀ ਪਹਿਲ ਹੁੰਦੀ ਹੈ ਵੀ ਮੈਂ ਜਿਹੜਾ ਗਾਣਾ ਲਿਖਦਾ ਜਾਂ ਗਾਉਂਦਾ ਵਾਂ, ਹਾਂਜੀ, ਇਹ ਮੈਂ ਆਪਣੇ ਘਰ 'ਚ ਪਹਿਲਾਂ ਆਪਣੀ ਫੈਮਿਲੀ ਨੂੰ ਸੁਣਾ ਸਕਾਂ। ਵੀ ਉਹ ਜਿਵੇਂ ਅੱਜ ਕੱਲ੍ਹ ਕੋਈ ਜ਼ਿਆਦਾਤਰ ਲੱਚਰਤਾ ਬੜੇ ਗਾਣਿਆਂ 'ਚ ਵਿਖਾ ਰਹੇ ਨੇ, ਹਾਂਜੀ, ਹਾਂਜੀ। ਉਹ ਉਹਨਾਂ ਤੋਂ ਮੈਂ ਬਹੁਤ ਗੁਰੇਜ਼ ਕਰਦਾ। ਉਹੋ ਜਿਹੇ ਲੱਚਰ ਲਫ਼ਜ਼ ਲਿਖਣੇ, ਬੋਲਣੇ, ਗਾਉਣੇ, ਉਹ ਬਹੁਤ ਨਹੀਂ ਚਾਹੀਦਾ ਇਹ ਗਾਣੇ ਵਿੱਚ। ਜਿਹੜਾ ਵੀ ਆਪਾਂ ਗਾਣਾ ਉਹੀ ਹੁੰਦਾ ਜਿਹੜਾ ਆਪਣੀ ਫੈਮਿਲੀ 'ਚ ਬਹਿ ਕੇ ਵੇਖ ਸਕੀਏ।
ਹਾਂਜੀ, ਜਿੱਦਾਂ ਇੰਸਟਾਗ੍ਰਾਮ ਤੇ ਜਿੱਦਾਂ ਰੀਲਾਂ ਵਗੈਰਾ ਚੱਲਦੀਆਂ ਵੇਖਨੇ ਆਂ ਆਪਾਂ, ਛੋਟੇ ਛੋਟੇ ਬੱਚੇ ਵੀ ਉਹਨਾਂ ਦੇ ਪਿੱਛੇ ਲੱਗੇ ਪਏ ਨੇ ਕਿ ਜਿੱਦਾਂ ਦਾ ਗਾਣਾ ਚੱਲਦਾ ਉਹਦੇ ਤਰ੍ਹਾਂ ਦੀ ਕੋਈ ਵੀਡੀਓ ਬਣਾਉਣ ਲੱਗਦੇ ਸ਼ੁਰੂ ਕਰ ਦਿੰਦੇ ਨੇ।
ਹਾਂਜੀ, ਹਾਂਜੀ, ਇਹ ਨਾ ਬਹੁਤ ਮਾੜਾ ਰੁਝਾਨ ਆ। ਮੈਂ ਬੇਨਤੀ ਕਰਾਂਗਾ ਆਪਣੇ ਵੀਰਾਂ ਲਿਖਣ ਵਾਲਿਆਂ ਨੂੰ, ਗਾਇਕਾਂ ਨੂੰ ਵੀ, ਵੀ ਚੰਗਾ ਲਿਖੋ ਤੇ ਵਧੀਆ ਲਿਖੋ, ਵਧੀਆ ਗਾਓ, ਜਿਹੜਾ ਆਪਾਂ ਆਪਣੀ ਫੈਮਿਲੀ 'ਚ ਵੀ ਗਾ ਸਕੀਏ ਤੇ ਕਿਸੇ ਨੂੰ ਸੇਧ ਦੇਣ ਵਾਲਾ ਗਾਣਾ ਹੋਵੇ ਜਿਹੜਾ ਆਪਣਾ, ਹਾਂਜੀ, ਤੇ ਉਹ ਤੋਂ ਸਿੱਖਿਆ ਚੰਗੀ ਮਿਲਦੀ ਹੋਵੇ ਲੋਕਾਂ ਨੂੰ।
ਹਾਂਜੀ, ਗਾਣੇ ਦੇ ਵਿੱਚ ਮਤਲਬ ਸਿੱਖਿਆ ਹੋਣੀ ਚਾਹੀਦੀ ਹੈ।
ਹਾਂਜੀ, ਹਾਂਜੀ, ਇਹ ਜ਼ਰੂਰ ਗੱਲ ਹੈ।
ਹਾਂਜੀ। ਹੁਣ ਤੁਸੀਂ ਅੰਕਲ ਸਾਨੂੰ ਆਪਣੇ ਮਹਿਕਮੇ ਦੇ, ਪੰਜਾਬ ਪੁਲਿਸ ਦੇ ਮਹਿਕਮੇ ਤੇ ਕੋਈ ਗਾਣਾ ਸੁਣਾ ਕੇ ਦੱਸੋ ਹੁਣ।
ਪੰਜਾਬ ਪੁਲਿਸ ਦਾ ਮੈਂ ਥੋੜ੍ਹਾ ਜਿਹਾ ਪਿੱਛੇ ਮੇਰਾ ਆਇਆ ਗਾਣਾ, ਹਾਂਜੀ। ਮਤਲਬ ਪੰਜਾਬ ਪੁਲਿਸ ਦੀ ਡਿਊਟੀ ਦਾ ਮੈਂ ਕੀਤਾ ਵਿੱਚ ਜ਼ਿਕਰ।
ਹਾਂਜੀ।
ਉਹ ਤੁਹਾਨੂੰ ਉਹਦਾ ਮਾੜੀ ਜਿਹੀ ਇੱਕ ਲਾਈਨ ਸੁਣਾਵਾਂਗਾ।
ਹਾਂਜੀ।
ਪੰਜਾਬ ਪੁਲਿਸ ਦੀ ਡਿਊਟੀ ਆ ਜੀ, ਬਾਹਲਾ ਕੰਮ ਕਿਊਟੀ ਆ। ਪੰਜਾਬ ਪੁਲਿਸ ਦੀ ਡਿਊਟੀ ਆ ਜੀ, ਬਾਹਲਾ ਕੰਮ ਕਿਊਟੀ ਆ। ਲੋਕਾਂ ਨੂੰ ਸੂਚਿਤ ਕਰਦੇ ਆ, ਨਾ ਗੈਰਾਂ ਤੇ ਇਤਬਾਰ ਕਰੋ, ਖਤਰੇ ਦੇ ਵਿੱਚ ਬਿਊਟੀ ਆ। ਪੰਜਾਬ ਪੁਲਿਸ ਦੀ ਡਿਊਟੀ ਆ ਜੀ, ਬਾਹਲਾ ਕੰਮ ਕਿਊਟੀ ਆ।
ਹੁਣ
ਅੰਕਲ, ਤੁਸੀਂ ਸਾਨੂੰ ਆਪਣਾ YouTube channel ਦੱਸ ਸਕਦੇ ਹੋ?
ਹਾਂਜੀ, ਮੈਂ ਨੀ ਜਿਹੜਾ ਪ੍ਰੋਫੈਸ਼ਨਲੀ, ਪਹਿਲਾਂ ਵੀ ਦੱਸਿਆ ਵੀ ਮੈਂ ਪ੍ਰੋਫੈਸ਼ਨਲ ਤੌਰ ਤੇ ਨਹੀਂ ਕਰਦਾ, ਸਿਰਫ ਆਪਾਂ ਸ਼ੌਕੀਆ ਤੌਰ ਤੇ ਕਰਦਾ। ਨਾ ਮੈਂ ਕਿਸੇ ਕੰਪਨੀ ਦੇ ਥਰੂ ਕਰਦਾ ਨਾ ਕੁਛ, ਮੈਂ ਆਪ ਖੁਦ ਲਿਖਦਾ, ਖੁਦ ਗਾਉਂਦਾ ਤੇ ਆਪਣੇ YouTube channel ਤੇ ਹੀ ਪਾਉਨਾ ਮੈਂ ਆਪਣਾ ਗਾਣਾ ਜਿਹੜਾ।
ਠੀਕ ਆ।
ਤੇ ਮੇਰਾ ਚੈਨਲ ਹੈ ਟੀ ਮਿਊਜ਼ਿਕ ਤਾਬੋਵਾਲੀ, YouTube channel ਆਪਣਾ।
ਹਾਂਜੀ।
ਤੇ ਤੁਸੀਂ ਮੇਰੇ ਗਾਣੇ ਧਾਰਮਿਕ, ਸੱਭਿਆਚਾਰਕ ਤੇ ਸਾਡੇ ਪੁਲਿਸ ਮਹਿਕਮੇ ਨਾਲ ਰਿਲੇਟਡ ਗਾਣੇ ਮੇਰੇ ਚੈਨਲ ਤੇ ਦੇਖ ਸਕਦੇ ਹੋ।
ਹਾਂਜੀ।
ਤੇ ਮੈਂ ਗੁਜ਼ਾਰਿਸ਼ ਕਰਾਂਗਾ ਵੱਧ ਤੋਂ ਵੱਧ ਸਪੋਰਟ ਕਰੋ ਤੇ ਚੈਨਲ ਮੇਰਾ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰੇ ਗਾਣੇ ਕਿੱਦਾਂ ਦੇ ਲੱਗਦੇ।
ਅੰਕਲ, ਲੋਕੀ ਬਾਹਰ ਤੁਰੇ ਜਾਂਦੇ ਨੇ, ਆਪਣੇ ਪੰਜਾਬ ਨੂੰ ਭੁੱਲੇ ਜਾਂਦੇ ਨੇ ਕਿ ਮਤਲਬ ਕਿ ਆਪਣੇ ਪੰਜਾਬ ਦੀ ਮਿੱਟੀ ਨੂੰ ਛੱਡ ਕੇ ਜਿੱਦਾਂ ਅਮਰੀਕਾ, ਕੈਨੇਡਾ ਚਲ ਜਾਂਦੇ ਨੇ, ਤੇ ਉਹਨਾਂ ਦੇ ਬਾਰੇ ਤੁਸੀਂ ਕੋਈ ਪੰਜਾਬ ਦੇ ਬਾਰੇ ਕੋਈ ਗਾਣਾ ਸੁਣਾ ਸਕਦੇ ਸਾਨੂੰ?
ਹਾਂਜੀ, ਮੇਰਾ ਗਾਣਾ ਮੈਂ ਪਹਿਲਾਂ ਥੋੜ੍ਹੀ ਦੇਰ, ਕਾਫੀ ਦੇਰ ਪਹਿਲਾਂ ਹੋਇਆ ਵਾ ਪੰਜਾਬ ਗਾਣਾ। ਹਾਂਜੀ। ਉਹਦੀ ਤੁਹਾਨੂੰ ਮੈਂ ਇੱਕ ਮੁਖੜਾ ਬੋਲ ਕੇ ਜ਼ਰੂਰ ਸੁਣਾਵਾਂ।
ਸੁਣਾ ਕੇ ਦੱਸੋ।
ਅੱਛਾ, ਉਹ ਸੱਭਿਆਚਾਰ।
ਹਾਂਜੀ।
ਮੈਂ ਨਾ ਪੰਜਾਬ ਦਾ, ਚਲੋ ਦੁਨੀਆ ਦੇ ਤੇ ਬਹੁਤ ਵੱਡੇ ਸਾਰੇ ਦੇਸ਼ ਹੈਗੇ ਨੇ ਦੁਨੀਆ 'ਚ।
ਹਾਂਜੀ।
ਪਰ ਮੈਂ ਚਲੋ ਬਾਹਰ ਤਾਂ ਨਹੀਂ ਗਿਆ ਪੰਜਾਬ ਤੋਂ, ਸੁਣੀ ਗੱਲ ਆ ਵੀ ਬਹੁਤ ਬਹੁਤ ਸੋਹਣੇ ਦੇਸ਼ ਨੇ, ਪਰ ਜੋ ਪੰਜਾਬ ਆ ਨਾ, ਪੰਜਾਬ ਦੀ ਰੀਸ ਮੈਂ ਸਿਫਤ ਇਸ ਗਾਣੇ 'ਚ ਕੀਤੀ ਆ ਵੀ ਪੰਜਾਬ ਦੀ ਕੋਈ ਰੀਸ ਨਹੀਂ ਹੈਗੀ ਕਿਸੇ ਵੀ ਦੇਸ਼ 'ਚ। ਉਹ ਲੱਗਦੀ ਆ ਮੈਨੂੰ ਸਾਰੇ ਜੱਗ ਤੋਂ ਨਿਆਰੀ, ਜਿਵੇਂ ਕੰਡਿਆਂ ਦੀ ਵਾੜ ਵਿੱਚ ਫੁੱਲਾਂ ਦੀ ਕਿਆਰੀ। ਲੱਗਦੀ ਆ ਮੈਨੂੰ ਸਾਰੇ ਜੱਗ ਤੋਂ ਨਿਆਰੀ, ਜਿਵੇਂ ਕੰਡਿਆਂ ਦੀ ਵਾੜ ਵਿੱਚ ਫੁੱਲਾਂ ਦੀ ਕਿਆਰੀ। ਫਸਲਾਂ ਦੇ ਰੂਪ ਵਿੱਚ ਸੋਹਣਾ ਉੱਗਦੀ, ਮਹਿਕ ਆਉਂਦੀ ਮਿੱਟੀ ਚੋਂ ਗੁਲਾਬ ਵਰਗੀ। ਕੋਨਾ ਕੋਨਾ ਦੁਨੀਆ ਦਾ ਘੁੰਮ ਵੇਖ ਲਓ, ਲੱਭਣੀ ਨੀ ਧਰਤੀ ਪੰਜਾਬ ਵਰਗੀ। ਕੋਨਾ ਕੋਨਾ ਦੁਨੀਆ ਦਾ ਘੁੰਮ ਵੇਖ ਲਓ, ਲੱਭਣੀ ਨੀ ਧਰਤੀ ਪੰਜਾਬ ਵਰਗੀ।
ਸਹੀ ਗੱਲ ਕਹੀ ਆ ਕਿ ਕੋਨਾ ਕੋਨਾ ਘੁੰਮ ਲਓ, ਪਰ ਪੰਜਾਬ ਵਰਗੀ ਧਰਤੀ ਨਹੀਂ ਲੱਭਣੀ। ਤੇ ਸਹੀ ਗੱਲ ਹੈ ਕਿ ਜਿਹੜੇ ਪੰਜਾਬ ਦੇ ਲੋਕੀ ਬਾਹਰ ਚਲ ਜਾਂਦੇ ਨੇ, ਪਰ ਆਪਣੇ ਪੰਜਾਬ ਦੀ... ਵਾਹ, ਕਿੰਨੀ ਸੋਹਣਾ ਬੋਲਿਆ ਹੈ ਕਿ ਪੰਜਾਬ ਪੁਲਿਸ, ਪੰਜਾਬ ਪੁਲਿਸ ਦਾ ਤੇ ਸਾਰੇ ਇੱਕ ਹਿਸਾਬ ਦਾ ਜਦੋਂ ਪੰਜਾਬ ਪੁਲਿਸ ਨੂੰ ਕੋਈ ਦੇਖ ਲੈਂਦਾ ਤਾਂ ਡਰ ਜਾਂਦੇ ਨੇ, ਪਰ ਆਵਾਜ਼ ਦੇ ਵਿੱਚ ਕਿੰਨਾ ਜ਼ਿਆਦਾ ਹੁਨਰ ਆ। ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਗਾਣਾ ਬੋਲਿਆ ਹੈ। ਤੇ ਇਹਨਾਂ ਦੇ ਮੈਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਦੀ ਆਵਾਜ਼ ਕਿੰਨੀ ਵਧੀਆ ਲੱਗੀ ਆ।
ਇੱਕ ਇਹਦਾ ਅੰਤਰਾ ਮੈਂ ਹੋਰ ਸੁਣਾਵਾਂਗਾ, ਬਹੁਤ ਵਧੀਆ ਗਾਣਾ। ਆਂਹਦਾ, ਮਿੱਠੇ ਮਿੱਠੇ ਪਾਣੀ ਇਹਦੇ ਪੰਜ ਦਰਿਆਵਾਂ ਦੇ, ਲੱਭਣੇ ਪਿਆਰ ਨਹੀਂ ਓ ਇੱਥੋਂ ਜਿਹੀਆਂ ਮਾਵਾਂ ਦੇ। ਮਿੱਠੇ ਮਿੱਠੇ ਪਾਣੀ ਇਹਦੇ ਪੰਜ ਦਰਿਆਵਾਂ ਦੇ, ਲੱਭਣੇ ਪਿਆਰ ਨਹੀਂ ਓ ਇੱਥੋਂ ਜਿਹੀਆਂ ਮਾਵਾਂ ਦੇ। ਗੁੱਸੇ ਵਿੱਚ ਹੁੰਦਾ ਏ ਪਿਆਰ ਲੁਕਿਆ, ਘੂਰ ਲੱਭਣੀ ਨੀ ਫਾਦਰ ਜਨਾਬ ਵਰਗੀ। ਕੋਨਾ ਕੋਨਾ ਦੁਨੀਆ ਦਾ ਘੁੰਮ ਵੇਖ ਲਓ, ਲੱਭਣੀ ਨੀ ਧਰਤੀ ਪੰਜਾਬ ਵਰਗੀ। ਕੋਨਾ ਕੋਨਾ ਦੁਨੀਆ ਦਾ ਘੁੰਮ ਵੇਖ ਲਓ, ਲੱਭਣੀ ਨੀ ਧਰਤੀ ਪੰਜਾਬ ਵਰਗੀ।
ਸਹੀ ਗੱਲ ਕਹੀ ਇਹਨਾਂ ਨੇ ਵੈਸੇ ਕਿ ਆਪਾਂ ਜਿੱਥੇ ਮਰਜ਼ੀ ਚੱਲ ਜਾਓ, ਪਰ ਪੰਜਾਬ ਵਰਗੀ ਜਿਹੜੀ ਆ ਮੌਜ ਨਹੀਂ ਭੁੱਲਣੀ ਹੈਗੀ। ਇੱਥੋਂ ਦੀਆਂ ਜਿਹੜੀਆਂ ਸੜਕਾਂ ਆ, ਜੋ ਮਰਜ਼ੀ ਕਰ ਦੋ, ਪਰ ਆਹ ਚੀਜ਼ ਜਿਹੜੀ ਪੰਜਾਬ ਦੀ, ਹਰ ਕੋਈ ਬਾਹਰ ਜਾ ਕੇ ਮਿਸ ਕਰਦਾ ਹੈ ਕਿ ਯਾਦ ਕਰਦਾ ਆ। ਤੇ ਇਸ ਦੇ ਨਾਲ ਹੀ ਆਪਾਂ ਇਦਾਂ ਹੀ ਜੁੜੇ ਰਹੋ punjabtv24 ਦੇ ਨਾਲ। ਤੇ ਆਪਾਂ ਇਦਾਂ ਹੀ ਤੁਹਾਡੇ ਵਾਸਤੇ ਨਵੀਆਂ-ਨਵੀਆਂ ਖਬਰਾਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਦੇਖਦੇ ਰਹੋ।